ਦੂਜੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਦਾ ਅੱਜ ਪ੍ਰਕਾਸ਼ ਦਿਹਾੜਾ ਹੈ। 1504 ਈਸਵੀ 1 ਸੁਦੀ ਵਿਸਾਖ ਨੂੰ ਸਤਿਗੁਰੂ ਮਹਾਰਾਜ ਜੀ ਦਾ ਅਵਤਾਰ ਨਾਗੇ ਕੀ ਸਰਾਂ, ਅੱਜ ਕੱਲ੍ਹ ਸਾਧ ਸੰਗਤ ਮੱਤੇ ਕੀ ਸਰਾਂ ਕਹਿ ਦਿੰਦੇ ਨੇ। ਇੱਥੇ ਬਾਬਾ ਫੇਰੂ ਮੱਲ ਜੀ ਦੇ ਘਰ ਮਾਤਾ ਦਇਆ ਕੌਰ ਜੀ ਦੇ ਕੁੱਖੋਂ ਹੋਇਆ। ਸਤਿਗੁਰੂ ਮਹਾਰਾਜ ਜੀ ਦੇ ਪਿਤਾ ਬਾਬਾ ਫੇਰੂ ਮੱਲ ਜੀ ਦੁਕਾਨਦਾਰੀ ਕਰਦੇ ਸੀ, ਵਪਾਰ ਵੀ ਕਰਦੇ ਸਨ ਤੇ ਦੇਵੀ ਦੀ ਪੂਜਾ ਵਾਸਤੇ ਜਵਾਲਾਮੁਖੀ ਜਾਇਆ ਕਰਦੇ ਸਨ। ਜਦੋਂ ਸਤਿਗੁਰੂ ਮਹਾਰਾਜ ਜੀ ਦੇ ਉਮਰ 17-18 ਸਾਲ ਦੀ ਹੋਈ, ਉਸ ਸਮੇਂ ਇੱਥੇ ਹੀ ਸਤਿਗੁਰੂ ਮਹਾਰਾਜ ਜੀ ਦੇ ਘਰਾਂ ਵਿੱਚ ਸਤਿਗੁਰਾਂ ਦੀ ਇੱਕ ਭੈਣ, ਸਤਿਗੁਰਾਂ ਦੀ ਭੂਆ ਲੱਗਦੀ ਸੀ, ਮਾਤਾ ਸਤ ਭਰਾਈ, ਜਿਹੜੀ ਖਡੂਰ ਸਾਹਿਬ ਵਿਆਹੀ ਹੋਈ ਸੀ। ਉਹਨਾਂ ਨੇ ਸਤਿਗੁਰੂ ਮਹਾਰਾਜ ਵਾਸਤੇ ਇੱਕ ਸੋਹਣਾ ਰਿਸ਼ਤਾ ਸੰਘਰ ਪਿੰਡ ਤੋਂ ਭਾਈ ਦੇਵੀ ਚੰਦ, ਉਹਨਾਂ ਦੀ ਸੁਪੁੱਤਰੀ ਮਾਤਾ ਖੀਵੀ ਜੀ, ਉਹਨਾਂ ਦੇ ਨਾਲ ਕਰ ਦਿੱਤਾ। 1521 ਦੇ ਵਿੱਚ ਸਤਿਗੁਰੂ ਮਹਾਰਾਜ ਦਾ ਵਿਆਹ ਹੋਇਆ। ਪਹਿਲਾ ਨਾਮ ਬਾਬਾ ਲਹਿਣਾ ਜੀ ਸੀ ਔਰ ਆਪ ਜੀ ਦੇ ਘਰ ਦੋ ਸਾਹਿਬਜ਼ਾਦੇ ਬਾਬਾ ਦਾਤੂ ਤੇ ਬਾਬਾ ਦਾਸੂ, ਇਹਨਾਂ ਨੇ ਜਨਮ ਲਿਆ। ਬੀਬੀ ਅਮਰੋ, ਬੀਬੀ, ਇਸ ਦੋ ਸੁਪੁੱਤਰੀਆਂ ਦਾ ਜਨਮ ਹੋਇਆ। ਜਦੋਂ ਬਾਬਰ ਹਿੰਦੁਸਤਾਨ ਤੇ ਚੜ੍ਹ ਕੇ ਆਇਆ, ਉਸ ਸਮੇਂ ਜਿਹੜੀ ਮੱਤੇ ਕੀ ਸਰਾਂ ਸੀ, ਇਹ ਉਜਾੜਿਆ ਗਿਆ ਸੀ। ਇਹ ਨਗਰ ਕਈ ਵਾਰ ਉੱਜੜ ਕੇ ਵਸਿਆ ਹੋਇਆ ਹੈ। ਇੱਥੇ ਸਤਿਗੁਰੂ ਨਾਨਕ ਦੇਵ ਮਹਾਰਾਜ ਗਏ ਨੇ, ਮੁਕਤਸਰ ਸਾਹਿਬ ਦੇ ਕੋਲੇ ਹੈ। ਤੇ ਇੱਥੋਂ ਸਤਿਗੁਰੂ ਮਹਾਰਾਜ ਦਾ ਪਰਿਵਾਰ ਖਡੂਰ ਸਾਹਿਬ ਵਿਖੇ ਆ ਗਿਆ ਸੀ। ਬਾਬਾ ਫੇਰੂ ਮੱਲ ਜੀ ਥੋੜ੍ਹਾ ਬਿਮਾਰ ਰਹਿਣ ਲੱਗ ਪਏ ਸਨ ਤੇ ਇਸ ਕਰਕੇ ਸਾਰੀ ਘਰ ਦੀ ਜ਼ਿੰਮੇਵਾਰੀ ਬਾਬਾ ਲਹਿਣਾ ਜੀ ਤੇ ਆ ਗਈ। ਦੁਕਾਨਦਾਰੀ ਵੀ ਕਰਿਆ ਕਰਦੇ ਸਨ, ਲੂਣ ਦਾ ਵਪਾਰ ਕਰਦੇ ਸਨ। ਇੱਕ ਸਮੇਂ ਬਾਬਾ ਭਾਈ ਜੋਧ ਜੀ, ਜੋ ਖਡੂਰ ਸਾਹਿਬ ਦੇ ਰਹਿਣ ਵਾਲੇ ਸਨ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਸਿੱਖ, ਉਹਨਾਂ ਦੇ ਕੋਲੋਂ ਸ੍ਰੀ ਆਸਾ ਕੀ ਵਾਰ ਦੇ ਜੋ ਛੰਤ ਸ਼ਬਦ ਸੁਣੇ ਸਨ।
ਜਿੱਥੇ ਮਹਾਰਾਜ ਨੇ ਬਚਨ ਕੀਤਾ ਹੈ, ਜਿਤ ਸੇਵਿਐ ਸੁਖ ਪਾਈਐ, ਸੋ ਸਾਹਿਬ ਸਦਾ ਸੰਭਾਲੀਐ, ਮੰਦਾ ਮੂਲ ਨਾ ਕੀਚੈ ਜੇ ਲੰਮੀ ਨਜ਼ਰ ਨਿਹਾਲੀਐ। ਮਨ ਵਿੱਚ ਬਾਣੀ ਸੁਣ ਕਰਕੇ ਬਹੁਤ ਪ੍ਰੇਮ ਪੈਦਾ ਹੋ ਗਿਆ ਔਰ ਭਾਈ ਜੋਧ ਜੀ ਨੂੰ ਪੁੱਛਿਆ ਸੀ ਕਿ ਤੁਸੀਂ ਇਹ ਕਿਸ ਦੀ ਬਾਣੀ ਪੜ੍ਹ ਰਹੇ ਹੋ? ਭਾਈ ਜੋਧ ਜੀ ਨੇ ਦੱਸਿਆ ਕਿ ਇਹ ਗੁਰੂ ਨਾਨਕ ਦੇਵ ਮਹਾਰਾਜ ਬਾਣੀ। ਉਸ ਸਮੇਂ ਮਨ 'ਚ ਵਿਚਾਰ ਬਣਾਇਆ ਕਿ ਜਦੋਂ ਹੁਣ ਮੈਂ 6 ਮਹੀਨਿਆਂ ਬਾਅਦ ਆਪਣੇ ਸੰਗ ਨੂੰ ਲੈ ਕਰਕੇ ਜਵਾਲਾਮੁਖੀ ਜਾਣਾ ਹੈ, ਉਸ ਸਮੇਂ ਰਸਤੇ ਵਿੱਚ ਕਰਤਾਰਪੁਰ ਆਉਂਦਾ ਹੈ, ਦਰਸ਼ਨ ਕਰਕੇ ਜਾਵਾਂਗਾ। ਇਸ ਤਰ੍ਹਾਂ ਜਦੋਂ ਸੰਗ ਨੂੰ ਨਾਲ ਲੈ ਕੇ ਗਏ ਸਾਧ ਸੰਗਤ, ਜਿਹੜੇ ਨਾਲ ਦੇ ਸਾਥੀ ਸਨ ਨਗਰ ਤੋਂ ਬਾਹਰ, ਉਹਨਾਂ ਨੂੰ ਕਿਹਾ ਤੁਸੀਂ ਇੱਥੇ ਰੁਕੋ, ਤੇ ਆਪ ਘੋੜੀ ਤੇ ਚੜ੍ਹ ਕਰਕੇ ਕਰਤਾਰਪੁਰ ਵੱਲ ਚਲੇ ਗਏ। ਨਗਰ ਵਿੱਚ ਵੜਨ ਲੱਗੇ ਸਨ, ਇੱਕ ਬਜ਼ੁਰਗ ਮਿਲੇ। ਉਹਨਾਂ ਨੂੰ ਪੁੱਛਣ ਲੱਗੇ ਕਿ ਮੈਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦਰਸ਼ਨ ਕਰਨ ਵਾਸਤੇ ਆਇਆ। ਉਹ ਬਜ਼ੁਰਗ ਕਹਿਣ ਲੱਗੇ, ਚੱਲ ਮੈਂ ਤੈਨੂੰ ਆਪ ਹੀ ਲੈ ਚੱਲਦਾ। ਘੋੜੇ ਦੀ ਲਗਾਮ ਫੜ ਕਰਕੇ ਤੇ ਉੱਥੇ ਲੈ ਗਏ ਧਰਮਸ਼ਾਲਾ ਵਿੱਚ ਔਰ ਬਾਹਰ ਜਾ ਕੇ ਕਿਹਾ ਕਿ ਇਹੀ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦਾ ਘਰ ਹੈ, ਅੰਦਰ ਜਾ ਕੇ ਦਰਸ਼ਨ ਕਰ ਲਓ। ਬਾਬਾ ਲਹਿਣਾ ਜੀ ਜਦੋਂ ਘੋੜੀ ਬੰਨ੍ਹ ਕਰਕੇ ਅੰਦਰ ਗਏ, ਦੇਖਿਆ ਇਹ ਤਾਂ ਉਹੀ ਬਜ਼ੁਰਗ ਨੇ। ਸਤਿਗੁਰੂ ਮਹਾਰਾਜ ਦੇ ਚਰਨਾਂ 'ਚ ਡਿੱਗ ਪਏ, ਕਿਉਂਕਿ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਉਸ ਸਮੇਂ ਨਗਰ ਵਿੱਚ ਤੋਂ ਬਾਹਰ ਆ ਰਹੇ ਸਨ। ਸਤਿਗੁਰੂ ਨਾਨਕ ਦੇਵ ਮਹਾਰਾਜ ਨੂੰ ਦਰਸ਼ਨ ਕਰਦਿਆਂ ਹੀ ਨਿਹਾਲ ਹੋ ਗਏ। ਆਪਣਾ ਤਨ ਮਨ ਸਭ ਕੁਝ ਸਤਿਗੁਰੂ ਮਹਾਰਾਜ ਨੂੰ ਉਸੇ ਸਮੇਂ ਭੇਟਾ ਕਰ ਦਿੱਤਾ ਔਰ ਮਨ ਬਣਾ ਲਿਆ ਕਿ ਇੱਥੇ ਹੀ ਰਹਿਣਾ, ਇੱਥੇ ਹੀ ਸੇਵਾ ਕਰਨੀ ਹੈ। ਇਸ ਤਰ੍ਹਾਂ ਸਤਿਗੁਰੂ ਮਹਾਰਾਜ ਦੇ ਹਜ਼ੂਰ ਸੇਵਾ ਕਰਦਿਆਂ ਕਰਦਿਆਂ ਗੁਰੂ ਮਹਾਰਾਜ ਰੂਪ ਹੀ ਹੋ ਗਏ। ਜਿੱਥੇ ਗੁਰਬਾਣੀ ਅੰਦਰ ਸਤਿਗੁਰਾਂ ਨੇ ਬਚਨ ਕੀਤੇ, ਲਹਿਣੇ ਧਰਿਓਨ ਛੱਤ ਸੈਰ ਕਰ ਸਿਫਤੀ ਅੰਮ੍ਰਿਤ ਪੀਵਦੈ। ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬਾਬਾ ਲਹਿਣਾ ਜੀ ਦੀ ਬਹੁਤ ਵਾਰ ਪਰਖ ਕੀਤੀ, ਪਰ ਬਾਬਾ ਜੀ ਨੇ ਬਹੁਤ ਸੇਵਾ ਕੀਤੀ। ਸਤਿਗੁਰੂ ਮਹਾਰਾਜ ਚਰਨਾਂ ਵਿੱਚ ਹਰ ਸਮੇਂ ਸੇਵਾ 'ਚ ਨਿਪੁੰਨ ਰਹਿੰਦੇ। ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਫਿਰ ਗੁਰਤਾ ਗੱਦੀ ਤਖਤ ਬਾਬਾ ਲਹਿਣਾ ਜੀ ਨੂੰ ਦੇਣਾ ਕੀਤਾ ਔਰ ਨਾਮ ਰੱਖਿਆ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ। ਆਪਣੇ ਅੰਗ ਹੀ ਲਾ ਲੈਣਾ ਕੀਤਾ, ਆਪਣਾ ਰੂਪ ਹੀ ਬਣਾ ਲਿਆ। ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਨੇ ਫਿਰ ਖਡੂਰ ਸਾਹਿਬ ਵਿਖੇ ਸੰਗਤਾਂ ਨੂੰ ਤਾਰਿਆ। ਸਾਧ ਸੰਗਤ, ਇੱਥੇ ਮਹਾਰਾਜ ਜੀ ਨੇ 62 ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੰਦਰ ਜੋ ਸ਼ਲੋਕਾਂ ਵਿੱਚ ਆਉਂਦੇ ਹਨ, ਉਚਾਰਨ ਕੀਤੇ ਨੇ। ਤੇ ਜਿਹੜੀ ਗੁਰਮੁਖੀ 35 ਅੱਖਰ ਹਨ, ਇਹ ਅੱਖਰ ਪਹਿਲਾਂ ਬਹੁਤ ਹੁੰਦੇ ਸਨ, ਤਕਰੀਬਨ 52 55 ਅੱਖਰ ਹਨ, ਉਹਨਾਂ ਨੂੰ ਸੋਧ ਕਰਕੇ 35 ਅੱਖਰ ਬਣਾਉਣਾ ਕੀਤੇ ਹਨ। ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਨੇ ਹੀ 35 ਅੱਖਰਾਂ ਨੂੰ ਲੜੀ ਦੇਣਾ ਕੀਤੀ ਹੈ। ਮਹਾਰਾਜ ਜੀ ਨੇ ਮੱਲ ਅਖਾੜੇ ਰਚਨਾ ਕੀਤੇ ਸਨ ਔਰ ਸਤਿਗੁਰੂ ਮਹਾਰਾਜ ਸਾਰਾ ਇਤਿਹਾਸ ਲਿਖਾਇਆ। ਜਿਹੜੀ ਲੰਗਰ ਪ੍ਰਥਾ ਸੀ, ਉਹਨੂੰ ਮਹਾਰਾਜ ਜੀ ਨੇ ਇੱਕ ਤਰਤੀਬ ਦੇਣਾ ਕੀਤੀ। ਸਤਿਗੁਰੂ ਮਹਾਰਾਜ ਦੇ ਬਹੁਤ ਵੱਡੇ ਕਾਰਜ ਜੋ ਆਪ ਆਪਣੇ ਜੀਵਨ 'ਚ ਮਹਾਰਾਜ ਨੇ ਕੀਤੇ ਹਨ। ਸੋ ਅੱਜ ਸਤਿਗੁਰੂ ਅੰਗਦ ਦੇਵ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਹੈ। ਸਭ ਸੰਗਤਾਂ ਨੂੰ ਭਾਈ ਲੱਖ ਲੱਖ ਵਧਾਈ ਹੋਵੇ।